Ludhiana Haibowal dairy association ਦੇ ਵੱਲੋਂ ਆਪਣੇ ਸਾਥੀਆਂ ਸਮੇਤ ਲੁਧਿਆਣਾ ਦੀ ਸਬਜ਼ੀ ਮੰਡੀ ਦੇ ਵਿੱਚ ਨਕਲੀ ਪਨੀਰ ਵੇਚਣ ਵਾਲਿਆਂ ਤੇ ਧਾਵਾ ਬੋਲਿਆ ਗਿਆ। ਦੱਸਦੀ ਇਸ ਮੌਕੇ ਵਿਸ਼ੇਸ਼ ਤੌਰ ਤੇ ਸਿਹਤ ਵਿਭਾਗ ਦੇ ਡਾਕਟਰ ਅਮਰਜੀਤ ਕੌਰ ਨੇ ਆਪਣੀ ਟੀਮ ਦੇ ਨਾਲ ਸਬਜ਼ੀ ਮੰਡੀ ਪਹੁੰਚ ਕੇ ਛਾਪੇਮਾਰੀ ਕੀਤੀ ਹੈ। ਨਕਲੀ ਪਨੀਰ ਦੇ ਸੈਂਪਲ ਵੀ ਭਰੇ ਨੇ, ਕੁਇੰਟਲਾਂ ਦੇ ਹਿਸਾਬ ਨਾਲ ਨਕਲੀ ਪਨੀਰ ਜ਼ਬਤ ਵੀ ਕੀਤਾ ਗਿਆ। ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਦੋਸ਼ੀਆਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਕੀਤੀ ਜਾਵੇਗੀ।
ਕੀ ਨਾਮ ਹੈ ਜੀ?
ਚੰਡੀਗੜ੍ਹ ਤੋਂ ਆਉਂਦਾ ਜੀ।
ਸਰ, ਕੀ ਨਾਮ ਹੈ ਤੁਹਾਡਾ?
ਦਵਿੰਦਰ ਸਿੰਘ ਹੈ ਜੀ।
ਸਰ, ਕਿਆ ਜਿਹੜਾ ਨਕਲੀ ਪਨੀਰ ਜਿਹੜਾ ਮਿਲਦਾ ਪਿਆ, ਤੁਸੀਂ ਕਹਿ ਰਹੇ ਹੋ ਕਿ ਲੋ ਫੈਟ ਦਾ ਵਾ, ਲੋ ਫੈਟ ਦਾ ਕਿੱਦਾਂ ਪਨੀਰ ਬਣ ਸਕਦਾ ਵਾ?
ਹਾਂਜੀ, ਦੇਖੋ ਜੀ, ਉਹ ਸਾਨੂੰ ਤਾਂ 4.5 ਫੈਟ ਦਾ ਕਹਿ ਕੇ ਵੇਚਦੇ ਆ ਜੀ।
ਅੱਛਾ ਜੀ।
ਹਾਂਜੀ, ਅਸੀਂ 10-20 ਰੁਪਏ ਮਾਰਜਨ ਰੱਖ ਕੇ ਵੇਚ ਰਹੇ ਹਾਂ ਬਸ।
ਤੁਸੀਂ ਕਦੀ ਚੈੱਕ ਕਰਾਇਆ ਇਹਨੂੰ?
ਦੇਖੋ, ਚੈੱਕ ਤਾਂ ਅਸੀਂ ਕਰਾਇਆ ਨਹੀਂ ਹੈਗਾ।
ਤੁਹਾਨੂੰ ਨਹੀਂ ਲੱਗਦਾ ਲੋਕਾਂ ਨਾਲ ਸਿਹਤ ਨਾਲ ਖਿਲਵਾੜ ਕਰਦੇ ਪਏ ਹੋ ਤੁਸੀਂ?
ਤੁਹਾਡੇ ਵੀ ਬੱਚੇ ਖਾਂਦੇ ਹੋਣਗੇ ਇਹ ਬੱਚੇ ਨਾ?
ਨਹੀਂ, ਅਸੀਂ ਯੂਜ਼ ਕੀਤਾ ਆ, ਵੈਸੇ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ ਹੈਗੀ ਖਾ ਕੇ। ਹਾਂਜੀ,
ਇਹ ਕਿੰਨੇ ਰੁਪਏ ਕਿਲੋ ਤੁਸੀਂ ਲੈਣੇ ਹੈਗੇ ਆ?
ਇਹ 200 ਰੁਪਏ ਸਾਨੂੰ ਦਿੰਦੇ।
ਕਿਹੜੀ ਜਗ੍ਹਾ ਤੋਂ ਤੁਸੀਂ ਲੈਂਦੇ ਹੋ?
ਇਹ ਚੰਡੀਗੜ੍ਹ ਤੋਂ ਆਉਂਦਾ ਜੀ ਸਾਰਾ।
ਕੌਣ ਆਉਂਦਾ ਜੀ ਚੰਡੀਗੜ੍ਹ ਤੋਂ, ਕਿੱਥੋਂ ਆਉਂਦਾ?
ਦੇਖੋ, ਸਪਲਾਈ ਜਿਹੜਾ ਮੁੰਡਾ ਕਰਦਾ ਉਹੀ ਦੱਸ ਸਕਦਾ।
ਤੁਹਾਡਾ ਸਪਲਾਇਰ ਦਾ ਕੋਈ ਨੰਬਰ ਹੋਊਗਾ ਤੁਹਾਡੇ ਕੋਲ?
ਹਾਂਜੀ, ਨੰਬਰ ਹੈਗਾ ਜੀ।
ਨੰਬਰ ਬੋਲੋ ਜੀ।
ਪੇਮੈਂਟ ਕਰ ਦਿਓ ਉਹਨਾਂ ਨੂੰ, ਪੇਮੈਂਟ ਤਾਂ ਕਰ ਦਿਓ, ਪਤਾ ਹੋਊ ਸਰ ਕਾਰਡ ਦਾ ਉਹਨਾਂ ਦਾ।
ਦੇਖੋ ਜੀ, ਨੰਬਰ ਸਾਡੇ ਕੋਲ ਸਭ ਕੁਝ ਹੈਗਾ ਜੀ। ਹਾਂਜੀ,
ਚਲੋ ਕੋਈ ਨਹੀਂ, ਕੋਈ ਭਾਈ ਸਾਹਿਬ, ਤੁਹਾਨੂੰ ਇੱਕ ਸਵਾਲ ਹੈ ਛੋਟਾ ਜਿਹਾ। ਘਰੇ ਦੁੱਧ ਵਰਤਦੇ ਹੋ, ਕੀ ਭਾਅ ਲੈਂਦੇ ਹੋ?
ਹਾਂਜੀ, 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 ਬਸ 65 ਰੁਪਏ ਕਿਲੋ।
65 ਰੁਪਏ ਇੰਟੂ 5 ਕਰ ਲਓ, ਕਿੰਨੇ ਪੈਸੇ ਬਣ ਗਏ?
ਹਾਂਜੀ,
325 ਰੁਪਏ। ਮੇਰੀ ਛੋਟੀ ਜਿਹੀ ਗੱਲ ਦਾ ਜਵਾਬ ਦੇ ਦਿਓ ਤੁਸੀਂ।
ਹਾਂਜੀ, ਹਾਂਜੀ,
ਤੁਹਾਡੇ ਕੋਲ ਇੱਕੋ ਸਵਾਲ ਕੀਤਾ ਗਿਆ ਹੈ ਕਿ 240 ਰੁਪਏ ਕਿਲੋ ਪਨੀਰ ਅਸੀਂ ਵੇਚਦੇ ਹਾਂ, 10 ਰੁਪਏ 20 ਰੁਪਏ ਮਾਰਜਨ ਲੈਂਦੇ ਹਾਂ, ਸਾਨੂੰ 4.5 ਫੈਟ ਦਾ ਕਿਹਾ ਜਾਂਦਾ ਤੇ ਆਹ ਭਾਅ ਮਿਲਦਾ।
ਹਾਂਜੀ, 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 ਹਾਂਜੀ।
ਇਹੀ ਕਹਿ ਰਹੇ ਹੋ ਨਾ ਤੁਸੀਂ? 325 ਰੁਪਏ ਦਾ 5 ਕਿਲੋ ਪਨੀਰ ਲੈ ਲਿਆ, ਦੁੱਧ ਲੈ ਲਿਆ, 5 ਕਿਲੋ ਦੁੱਧ ਦੇ ਵਿੱਚੋਂ 1 ਕਿਲੋ ਪਨੀਰ ਨਿਕਲਦਾ, ਇੰਨਾ ਤੇ ਪਤਾ ਹੋਊਗਾ।
ਦੇਖੋ ਜੀ ਹੁਣ,
ਭਾਜੀ, ਮੈਨੂੰ ਇੱਕ ਸਵਾਲ ਦਾ ਜਵਾਬ ਦਿਓ, ਸਮਝਦਾਰ ਹੋ, ਪਨੀਰ ਦਾ ਕੰਮ ਕਰਦੇ ਹੋ।
ਹਾਂਜੀ,
ਤੁਹਾਨੂੰ ਇੱਕ ਛੋਟਾ ਜਿਹਾ ਸਵਾਲ ਹੈ, 325 ਰੁਪਏ ਕਿਲੋ ਦੁੱਧ ਮਗਰ ਤੁਹਾਡਾ ਕਿਲੋ ਪਨੀਰ ਨਿਕਲਣਾ ਹੈ, ਐਦਾਂ ਹੀ ਹੈ ਕਿ ਗਲਤ ਹੈ?
ਇਹ ਸਪਲਾਈ ਵਾਲਾ ਦੱਸ ਸਕਦਾ।
ਭਾਜੀ, ਮੈਂ ਤੁਹਾਨੂੰ ਪੁੱਛਦਾ ਪਿਆ, ਤੁਸੀਂ ਕਹਿੰਦੇ ਹੋ ਮੈਂ 65 ਰੁਪਏ ਕਿਲੋ ਦੁੱਧ ਲਿਆ, 65 5 325, ਸਿੰਪਲ ਜਿਹਾ ਫੰਡਾ ਹੈ। 325 ਰੁਪਏ ਕਿਲੋ ਪਨੀਰ ਘਰੇ ਪੈਂਦਾ ਪਿਆ, ਫਿਰ ਤੁਸੀਂ ਪਨੀਰ ਬਣਾਉਣਾ ਹੈ, ਉਹਦੇ ਉੱਤੇ 20 ਰੁਪਏ ਕਿਲੋ ਖਰਚਾ ਪੈਣਾ ਹੈ।
ਦੇਖੋ ਜੀ, ਜਿਹੜਾ ਸਪਲਾਈ ਕਰਦਾ ਉਹ ਵੀ ਮਾਰਜਨ ਰੱਖ ਕੇ ਆਪਣਾ।
ਭਾਜੀ, ਮੈਂ ਮੰਨ ਲਿਆ, ਤੁਹਾਨੂੰ ਕਹਿਣਾ ਪਿਆ, ਪਰ ਤੁਸੀਂ ਕਹਿੰਦੇ ਪਏ ਹੋ ਚੀਜ਼ ਸਹੀ ਵੇਚਦੇ ਆ, ਇਹ ਪਨੀਰ ਠੀਕ ਹੈ, ਜਨਤਾ ਖਾਂਦੀ ਪਈ ਹੈ।
ਹਾਂਜੀ, ਹਾਂਜੀ, ਅੱਜ ਤੱਕ ਕਦੀ ਕੋਈ ਸ਼ਿਕਾਇਤ ਨਹੀਂ ਆਈ।
ਤੁਸੀਂ ਆਪਣੇ ਆਪ ਨੂੰ ਇੱਕ ਭਾਜੀ, ਇੱਕ ਮੈਂ ਗੱਲ ਤਾਂ ਸੁਣ ਲਓ, ਤੁਸੀਂ ਆਪਣੇ ਆਪ ਨੂੰ ਇੱਕ ਸਵਾਲ ਤਾਂ ਕਰ ਸਕਦੇ ਹੋ ਕਿ ਭਾਈ ਤੂੰ ਮੈਨੂੰ 180 ਰੁਪਏ ਕਿਲੋ ਪਨੀਰ ਦੇ ਕੇ ਜਾ ਰਿਹਾ ਹੈ, 325 ਰੁਪਏ ਕਿਲੋ ਮੈਂ ਘਰੇ ਦੁੱਧ ਲੈਣਾ 5 ਕਿਲੋ, ਮੈਨੂੰ ਕਿਲੋ ਪਨੀਰ ਪੈ ਗਿਆ ਘਰੇ 325 ਰੁਪਏ ਕਿਲੋ।
ਹਾਂਜੀ, ਹਾਂਜੀ,
ਯਾਰ ਤੂੰ ਇਹੋ ਜਿਹਾ 300 180 ਰੁਪਏ ਜਾਂ 190 ਮੈਨੂੰ ਕੀ ਦੇ ਕੇ ਜਾ ਰਿਹਾ ਹੈ? ਕੀ ਇਹ ਚੀਜ਼ ਮੈਂ ਚੰਗੀ ਵੇਚ ਰਿਹਾ? ਕੀ ਕੱਲ ਨੂੰ ਮੈਂ ਫਸੂੰਗਾ ਤਾਂ ਨਹੀਂ? ਕੀ ਕੱਲ ਨੂੰ ਮੇਰੇ ਨਾਲ ਮਾੜਾ ਤਾਂ ਨਹੀਂ ਹੋਊਗਾ?
ਦੇਖੋ ਜੀ, ਉਹਨਾਂ ਨੇ ਤਾਂ ਸਾਨੂੰ ਇਹੀ ਕਿਹਾ ਵੀ 4.5 ਫੈਟ ਦਾ।
ਭਾਜੀ, ਮੈਂ ਤੁਹਾਨੂੰ ਕੀ ਕਹਿ ਰਿਹਾ, ਤੁਸੀਂ ਆਪਣੇ ਦਿਮਾਗ ਨਾਲ ਕੀ ਕਹਿੰਦੇ ਹੋ?
ਹਾਂਜੀ,
ਤੁਹਾਨੂੰ ਕਿਹਾ ਜਾ ਰਿਹਾ ਹੈ, ਮੈਨੂੰ ਕਿਹਾ ਜਾ ਰਿਹਾ ਮੇਰੀ ਇਹ ਚੀਜ਼ ਚੰਗੀ ਹੈ, ਮੈਂ ਤਾਂ ਯਾਰ ਸੋਚ ਕੇ ਵੇਚਣੀ ਹੈ ਨਾ। ਤੁਹਾਨੂੰ ਹੁਣ ਤੁਹਾਡੇ ਸਵਾਲ ਦਾ ਅਗਰ ਜਵਾਬ ਮਿਲ ਗਿਆ ਹੋਵੇ, ਕੀ ਤੁਹਾਨੂੰ ਲੱਗਦਾ ਕਿ ਇਹ ਪਨੀਰ ਸਹੀ ਹੋਊਗਾ? ਗੱਲ ਖਤਮ। ਤੁਹਾਨੂੰ ਸਵਾਲ ਕਰਦਾ, ਇੱਕ ਛੋਟੀ ਜਿਹੀ ਬੇਨਤੀ ਹੈ, ਸਵਾਲ ਜਵਾਬ ਦਿਓ, ਖੁੱਲ੍ਹ ਕੇ ਦਿਓ। ਤੁਹਾਡੇ ਵੀ ਬੱਚੇ ਹੈ, ਸਾਰਿਆਂ ਦੇ ਬੱਚੇ ਸਾਂਝੇ ਹੁੰਦੇ ਹੈ।
ਜੀ, ਬਾਈਪਾਸ ਦੇ ਕੋਲ ਸਬਜ਼ੀ ਮੰਡੀ ਹੈ ਜਿੱਥੇ ਅਸੀਂ ਰੇਡ ਕੀਤੀ ਹੈ, ਪਨੀਰ ਪਕੜਿਆ। ਮਤਲਬ ਬੜੀ ਨਿਊਜ਼ ਆ ਰਹੀ ਸੀ ਕਿ ਸਬਜ਼ੀ ਮੰਡੀ 'ਚ ਇਸ ਤਰ੍ਹਾਂ ਦਾ ਪਨੀਰ ਮਿਲਦਾ। ਪਰ ਮੈਂ ਇਹ ਵੀ ਜ਼ਰੂਰ ਕਹਿਣਾ ਚਾਹਾਂਗੀ ਕਿ ਪਿਛਲੇ 3 ਮਹੀਨੇ ਦੇ ਵਿੱਚ ਇਹ ਸਾਡੀ ਅੱਜ ਥਰਡ ਟਾਈਮ ਵਿਜ਼ਿਟ ਹੈਗੀ। ਥਰਡ ਟਾਈਮ ਅਸੀਂ ਇੱਥੋਂ ਸੈਂਪਲਸ ਲੈ ਰਹੇ ਹਾਂ। ਪਹਿਲਾਂ ਵੀ ਸੈਂਪਲਸ ਲਏ ਹੈ, ਉਹ ਫੇਲ ਹੋਏ ਹੈ ਔਰ ਸੈਕਿੰਡ ਟਾਈਮ ਜਿਹੜੇ ਸੈਂਪਲ ਲਏ ਹੈਗੇ ਆ, ਉਹਨਾਂ ਦੀ ਪੈਂਡਿੰਗ ਰਿਪੋਰਟ ਹੈਗੀ ਹੈ ਤੇ ਜੋ ਵੀ ਰਿਪੋਰਟ ਆਉਂਦੀ ਹੈ ਤਾਂ ਐਸ ਪਰ ਰਿਪੋਰਟ ਉਹਦੇ ਉੱਤੇ ਐਕਟੀਵਿਟੀ ਹੋ ਜਾਏਗੀ, ਐਕਸ਼ਨ ਹੋ ਜਾਏਗੀ।
ਤੇ ਮੈਡਮ, ਇਹ ਜਿਹੜੀ ਰੇਡਸ ਹੈ, ਅੱਗੇ ਵੀ ਰੈਗੂਲਰ ਜਾਰੀ ਰਹਿਣਗੀਆਂ ਜੀ?
ਦੇਖੋ, ਇਹ ਪਹਿਲਾਂ ਵੀ ਹੋਈ ਜਾਂਦੀਆਂ। ਲੁਧਿਆਣਾ ਬਹੁਤ ਵੱਡਾ ਸ਼ਹਿਰ ਹੈ।
ਜੀ ਜੀ
ਕਾਫੀ ਸਾਰੇ ਪਿਛਲੇ ਅਸੀਂ 6 ਮੰਥ ਦੇ ਵਿੱਚ ਅਰਾਊਂਡ 80 ਪਲੱਸ ਸੈਂਪਲਸ ਲੈ ਚੁੱਕੇ ਹਾਂ ਦੁੱਧ ਐਂਡ ਪਨੀਰ ਦੇ, ਤੇ ਉਹਨਾਂ ਦੇ ਵਿੱਚੋਂ ਜੋ ਵੀ ਫੇਲ ਹੁੰਦੇ ਹੈਗੇ ਆ, ਐਸ ਪਰ ਰੂਲਸ ਉਹਨਾਂ ਦੇ ਅਗੇਂਸਟ ਐਕਸ਼ਨ ਵੀ ਹੋ ਰਿਹਾ।
ਜੀ। ਤੇ ਮੈਡਮ, ਅੱਜ ਕੀ ਫੜਿਆ ਗਿਆ? ਕੀ ਸੇਲ ਕੀਤਾ ਕੁਛ?
ਅੱਜ ਕੀ ਇੱਥੇ ਰੇਡ ਕਰਕੇ ਕੀ ਫੜਿਆ?
ਇਹ ਫਸਟ ਸ਼ਾਪ ਹੈਗੀ ਹੈ ਅਸੀਂ ਜਿੱਥੇ ਆਏ ਹਾਂ, ਤੇ ਇਹਦੇ ਕੋਲੋਂ ਕਾਫੀ ਸਾਰਾ ਪਨੀਰ ਹੈਗਾ ਜਿਹੜਾ ਉਹ 200 ਰੁਪਏ ਦੇ ਆਸ-ਪਾਸ ਵੇਚ ਰਿਹਾ।
ਨਕਲੀ ਸੀ, ਸਿੰਥੈਟਿਕ ਪਨੀਰ ਸੀ?
ਦੇਖੋ, 200 ਰੁਪਏ ਵੇਚ ਰਿਹਾ, that means ਕਿ ਸਟੈਂਡਰਡ ਦਾ ਪਨੀਰ ਨਹੀਂ ਹੈ, ਕਿਉਂਕਿ ਤੁਸੀਂ ਵੀ ਜਾਣਦੇ ਹੋ ਕਿ ਜਿਸ ਦੁੱਧ ਜਿਸ ਤਰ੍ਹਾਂ ਮਹਿੰਗਾ ਹੈਗਾ, ਫੁੱਲ ਫੈਟ ਦਾ ਬਣਾਉਣਾ ਹੈਗਾ ਤਾਂ ਉਹ ਮਹਿੰਗਾ ਹੀ ਪਏਗਾ, ਤੇ 200 ਚ ਵੇਚ ਰਿਹਾ, that means ਸ਼ੱਕੀ ਤਾਂ ਹੈ।
ਜੀ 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 ਜੀ।
ਤੇ ਉਹਦੇ ਸ਼ੱਕੀ ਹੈਗਾ ਤਾਂ ਅਸੀਂ ਸੈਂਪਲ ਲੈ ਕੇ ਉਹਨੂੰ
ਤੇ ਮੈਡਮ, ਦੁੱਧ ਦੇ ਜਿਹੜੇ ਪ੍ਰੋਡਕਟ ਬਣਦੇ, ਹੋਰ ਵੀ ਬਹੁਤ ਮਠਿਆਈਆਂ ਬਣਦੀਆਂ, ਨਕਲੀ ਮਠਿਆਈਆਂ ਬਣਦੀਆਂ ਨੇ, ਉਹਦੀ ਵੀ ਕਾਰਵਾਈ ਰੈਗੂਲਰ ਚੱਲਦੀ ਰਹੂਗੀ?
ਬਿਲਕੁਲ ਬਿਲਕੁਲ। ਦੇਖੋ, ਪਹਿਲਾਂ ਵੀ ਚੱਲਦੀ ਹੈ, ਅੱਗੇ ਨੂੰ ਵੀ ਚੱਲਦੀ ਹੀ ਰਹੇਗੀ।
ਮੈਡਮ, ਹੁਣ ਇਕੱਲੀ ਇੱਥੇ ਹੀ ਇੱਕ ਜਗ੍ਹਾ ਰੇਡ ਕੀਤੀ ਗਈ ਜਾਂ ਹੋਰ ਵੀ ਇਸ ਤੋਂ ਇਲਾਵਾ ਟਿਕਾਣੇ ਇਹਨਾਂ ਦੇ ਪਤਾ ਲੱਗਿਆ ਕਿ ਹੋਰ ਕਈ ਟਿਕਾਣੇ ਹੈਗੇ?
ਨਹੀਂ, ਦੇਖੋ, ਮੇਨ ਜਿਹੜਾ ਪਰਪਸ ਹੁੰਦਾ ਹੈਗਾ ਕਿ ਇਹਦੇ ਕੋਲੋਂ ਤਾਂ ਅਸੀਂ ਫੜ ਲਾਂਗੇ, ਠੀਕ ਹੈ, ਦੋ ਚਾਰ ਸ਼ਾਪਸ ਫੜ ਲਾਂਗੇ, ਪਰ ਮੇਨ ਸੋਰਸ ਕਿੱਥੇ ਹੈ, ਉਹਨੂੰ ਟਰੇਸ ਕਰਨਾ ਜ਼ਿਆਦਾ ਇੰਪੋਰਟੈਂਟ।
ਇੱਕ ਮਿੰਟ
ਤਾਂ ਮੈਂ ਪ੍ਰਸ਼ਾਸਨ ਨੂੰ ਬਹੁਤ ਵਧਾਈ ਦੇਣਾ ਚਾਹੁੰਦਾ। ਡਾਕਟਰ ਅਮਰਜੀਤ ਕੌਰ ਸਾਡੇ ਨਾਲ ਬਿਲਕੁਲ ਜਦੋਂ ਵੀ ਕੋਈ ਕਾਰਵਾਈ ਹੁੰਦੀ ਹੈ ਸਾਡੇ ਨਾਲ ਖੜ੍ਹਦੇ ਹੈਗੇ ਆ। ਇਹ ਸਾਨੂੰ ਇਨਫੋਰਮੇਸ਼ਨ ਕਰਦੇ ਆ, ਕੁਛ ਅਸੀਂ ਕਰਦੇ ਆ, ਇੱਕ ਦੂਜੇ ਨੂੰ ਨਾਲ ਤਾਲਮੇਲ ਨਾਲ ਬਣਾ ਕੇ ਚੱਲਦੇ ਆ ਤੇ ਬਹੁਤ ਹੀ ਮਤਲਬ ਕਿ ਸਾਨੂੰ ਇੱਕ ਇਹਨਾਂ ਤੋਂ
ਆਹੋ,
ਸਰ, ਅੱਜ
ਹੈ।
ਹੁਣ ਕੀ ਮਿਲਿਆ ਹੈਗਾ?
ਰੇਡ ਮਾਰੀ ਹੈ, ਕੀ ਮਿਲਿਆ? ਕੀ ਮਿਲਿਆ ਇੱਥੇ?
ਅੱਜ ਪਨੀਰ ਦੇਖੋ, ਇਹ ਸਬ ਸਟੈਂਡਰਡ ਪਨੀਰ ਹੈ ਜਿਹੜਾ ਕਿ ਕਿਸੇ ਸੂਰਤ ਦੇ ਉੱਤੇ ਦੇਖੋ ਇਹ ਸੇਲਿੰਗ ਰੇਟ ਇਹਨਾਂ ਦਾ 180 ਤੋਂ ਲੈ ਕੇ 220 ਤੱਕ, ਜਦ ਕਿ ਇਹਦਾ ਕੋਈ ਰੇਟ ਮਤਲਬ ਕਿ ਅਗਰ ਪਨੀਰ ਦਾ ਐਕਚੁਅਲ ਜਿਹੜਾ ਪਨੀਰ ਹੈ, ਜਿਹੜਾ ਫੁੱਲ ਫੈਟ ਦਾ ਜਾਂ ਅੱਛੀ ਫੈਟ ਵਾਲਾ ਪਨੀਰ ਹੈ, ਉਹਦਾ ਰੇਟ ਮਿਨੀਮਮ ਮਤਲਬ ਕਿ 380 ਤੋਂ ਲੈ ਕੇ 400 ਰੁਪਏ ਤੱਕ ਹੈ।
ਸਾਡੇ ਹੋਰ ਵੀ ਨਿਗਾਹ ਦੇ ਵਿੱਚ ਆਉਂਦਾ ਰਹਿੰਦਾ ਹੈ ਕਿ ਤੁਸੀਂ ਸਾਰਾ ਦਿਨ ਫੜ ਕੇ ਤੁਹਾਡੇ।
ਦੇਖੋ, ਕੁਛ ਇੱਦਾਂ ਹੁੰਦਾ, ਇਨਫੋਰਮਰ ਹੁੰਦੇ ਆ, ਪ੍ਰਸ਼ਾਸਨ ਦੇ ਵੀ ਹੁੰਦੇ ਆ, ਸਾਡੇ ਵੀ ਹੁੰਦੇ ਆ, ਜਿਹਦੇ ਤੇ ਸਾਨੂੰ ਪਤਾ ਲੱਗਦਾ ਹੈਗਾ, ਅਸੀਂ ਪ੍ਰਸ਼ਾਸਨ ਨੂੰ ਵੀ ਦੱਸਦੇ ਆ, ਇਹ ਵੀ ਦੱਸਦੇ ਆ, ਨਾਲ ਉਹ ਮਿਲ ਕੇ ਰੇਡ ਕਰਦੇ ਆ। ਸਾਨੂੰ ਇਹ ਹੁੰਦਾ ਵਾ ਕਿ ਸਾਨੂੰ ਵੀ ਪਤਾ ਲੱਗੇ ਵੀ ਕਿੱਥੇ ਕਿੱਥੇ ਆ। ਮਤਲਬ ਸਾਡਾ ਕਾਰੋਬਾਰ ਬੇਸਿਕਲੀ ਡੇ ਬਾਈ ਡੇ ਅਸੀਂ ਡੁੱਬ ਰਹੇ ਹਾਂ ਡੈਰੀ ਫਾਰਮਰ।
ਤੇ ਸਰ, ਇਦਾਂ ਦੀ ਕਾਰਵਾਈ ਅੱਗੇ ਵੀ ਜਾਰੀ ਰਹੂਗੀ?
ਚਲਿਏ ਭਾਈ ਅੱਗੇ।
ਯਾ, ਡੈਫੀਨਿਟ ਡੈਫੀਨਿਟ।
ਆਓ ਚਲੋ। ਮੈਂ ਚਾਹੁੰਦਾ ਵੀ ਸਾਡਾ ਸਾਥ ਦਿੰਦੇ ਨੇ ਤੇ ਬਾਕੀ ਲੋਕਾਂ ਨੂੰ ਅਪੀਲ ਕਰਦੇ ਵੀ ਨਾ ਨਕਲੀ ਪਨੀਰ ਲਾਓ, ਨਾ ਖਾਓ, ਕਦੋਂ ਆਪਣੀ ਸਿਹਤ ਨਾਲ ਖਿਲਵਾੜ ਕਰਦੇ ਜੇ। ਹਾਂਜੀ, ਡੈਰੀ ਕੋਲ।
ਤੇ ਸਰ, ਅੱਜ ਇੱਥੇ ਆਏ ਹੋ ਤੁਸੀਂ, ਇੱਥੇ
ਕੀ ਕਿਹੜੀ ਐਸੋਸੀਏਸ਼ਨ ਹੈਗੀ ਤੁਹਾਡੀ ਜਿਹੜੀ ਤੁਸੀਂ ਨਾਲ ਰੇਡ ਕਰਾ ਰਹੇ ਹੋ?
ਕਿਹੜੀ ਐਸੋਸੀਏਸ਼ਨ?
ਹੈਬੋਵਾਲ ਡੈਰੀ ਐਸੋਸੀਏਸ਼ਨ ਸਾਡੀ ਜੀ।
ਹਾਂਜੀ, ਰੇਡ ਕਰਾਈ ਜਾ ਰਹੀ ਤੁਹਾਡੇ ਵੱਲੋਂ ਵੀ, ਤੁਸੀਂ ਆਪ ਆਪ ਕੇ ਵੀ ਰੇਡ ਕਰ ਰਹੇ ਹੋ?
ਅਸੀਂ ਚਲੋ ਰਲ ਮਿਲ ਕੇ ਕਰ ਰਹੇ ਹਾਂ ਜੀ।
ਤੇ ਸਰ, ਕੀ ਮਿਲਿਆ ਤੁਹਾਨੂੰ ਅੱਜ ਇੱਥੇ?
ਅੱਜ ਪਨੀਰ ਨਿਕਲਿਆ ਜੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਾਤਰਾ 'ਚ।
ਕਿਹੜਾ ਪਨੀਰ ਮਿਲਿਆ, ਕਿੱਦਾਂ ਪਨੀਰ ਮਿਲਿਆ?
ਨਕਲੀ ਬਿਲਕੁਲ ਹੀ।
ਕੀ ਰੇਟ ਵਿਕਦਾ ਵਾ, ਕਿੱਦਾਂ ਮਿਲਦਾ ਵਾ ਲੋਕਾਂ ਨੂੰ?
ਇਹ ਭਾਜੀ ਕੈਮੀਕਲ ਨਾਲ ਤਿਆਰ ਕਰਦੇ ਨੇ, ਬੋਲੀ ਦਾ ਕੈਮੀਕਲ ਪਾ ਕੇ।
ਕੀ ਰੇਟ 'ਚ ਵਿਕਦਾ ਜੀ ਉਹ?
ਇਹ 200 ਰੁਪਏ ਲਮਸਮ, ਕੋਈ 190 ਰੁਪਏ, 180, 200।
ਤੇ ਅਸਲੀ ਪਨੀਰ ਦੀ ਕੀ ਰੇਟ ਕੀ ਹੈ ਅਸਲੀ?
ਕੋਈ 380, 400 ਰੁਪਏ।
ਅੱਛਾ, ਤੇ ਹਾਫ ਰੇਟ ਦੇ ਵਿੱਚ ਹੀ ਆ ਰਹੇ ਨੇ?
ਤਾਂ ਵੀ ਜਿਹੜੇ ਨਕਲੀ ਇਹ ਬੋਲੀ ਤੋਂ ਤਿਆਰ ਕਰਦਾ, ਕੈਮੀਕਲ ਪਾ ਕੇ ਤਿਆਰ ਕਰਦੇ ਨੇ।
ਤੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਕੋਈ ਕਾਨੂੰਨ ਐਸਾ ਬਣਾਓ ਜਿਹਦੇ ਨਾਲ ਇਹਨਾਂ ਨੂੰ ਕੋਈ ਸਜ਼ਾ ਹੋਵੇ, ਅੱਗੇ ਤੋਂ ਬਣਾਉਣਾ ਬੰਦ ਕਰ ਦੇਣ। ਇਹ ਨਸ਼ੇ ਤੋਂ ਵੀ ਮਾੜੀ ਚੀਜ਼ ਹੈ।
Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।